ਜੂਨੀਅਰ ਏਸ਼ੀਆ ਕੱਪ ਜਿੱਤਣ ਉਪਰੰਤ ਜੂਨੀਅਰ ਹਾਕੀ ਟੀਮ ਦੇ ਖਿਡਾਰੀ ਪ੍ਰਿੰਸਦੀਪ ਸਿੰਘ ਦਾ ਘਰੋਟਾ ਦੇ ਪਿੰਡ ਚੌਹਾਨ ਵਿਖੇ ਪੁੱਜਣ ਤੇ ਪਿੰਡ ਵਾਸੀਆਂ ਨੇ ਨਿੱਘਾ ਸਵਾਗਤ ਕੀਤਾ। ਲੋਕਾਂ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਖੁਸ਼ੀ ਵਿੱਚ ਢੋਲ ਵਜਾ ਕੇ ਭੰਗੜੇ ਪਾਏ ਗਏ। ਦੱਸ ਦਈਏ ਕਿ ਬਤੌਰ ਗੋਲਕੀਪਰ ਆਪਣੀਆਂ ਸੇਵਾਵਾਂ ਜੂਨੀਅਰ ਹਾਕੀ ਟੀਮ ਵਿੱਚ ਨਿਭਾਉਣ ਵਾਲੇ ਪ੍ਰਿੰਸਦੀਪ ਸਿੰਘ ਨੇ ਕਿਹਾ ਕਿ ਫਾਈਨਲ ਮੈਚ ਭਾਰਤ ਅਤੇ ਪਾਕਿਸਤਾਨ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਪੰਜ ਤਿੰਨ ਨਾਲ ਭਾਰਤ ਜੂਨੀਅਰ ਏਸ਼ੀਆ ਕੱਪ ਜੇਤੂ ਰਿਹਾ। ਉਸਨੇ ਆਪਣੀ ਸਫਲਤਾ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਅਦਾ ਕੀਤਾ ਅਤੇ ਕਿਹਾ ਕਿ ਉਸ ਦਾ ਟੀਚਾ ਓਲੰਪਿਕ ਖੇਡਾਂ ਵਿੱਚ ਗੋਲਡ ਮੈਡਲ ਹਾਸਲ ਕਰਨਾ ਹੈ। ਉਧਰ ਪਰਿਵਾਰਕ ਮੈਂਬਰਾਂ ਨੇ ਵੀ ਖੁਸ਼ੀ ਸਾਂਝੀ ਕਰਦੇ ਹੋਏ ਕਿਹਾ ਕਿ ਪ੍ਰਿੰਸ ਸ਼ੁਰੂ ਤੋਂ ਹੀ ਮਿਹਨਤੀ ਅਤੇ ਕੁਝ ਅਲੱਗ ਕਰਨ ਦਾ ਜਜ਼ਬਾ ਪਾਲੇ ਹੋਏ ਸੀ, ਜਿਸ ਦਾ ਨਤੀਜਾ ਅੱਜ ਸਾਹਮਣੇ ਹੈ। ਆਓ ਦੇਖਦੇ ਹਾਂ Iravati News Punjab ਦੀ ਇੱਕ ਵਿਸ਼ੇਸ਼ ਰਿਪੋਰਟ।
ਬਹੁਤ ਬਹੁਤ ਧੰਨਵਾਦ ਕਰਦਾ ਜੀ ਆਪਣੇ ਪਰਿਵਾਰ ਦਾ, ਸਾਰੇ ਜਿੰਨੇ ਮੇਰੇ ਦਾ ਸਵਾਗਤ ਕਰਨ ਆਏ ਆ। ਇਹਨਾਂ ਨੂੰ ਉਮੀਦ ਸੀ ਮੈਂ ਮੈਡਲ ਲੈ ਕੇ ਆਊਂਗਾ ਅਤੇ ਸਵਾਗਤ ਕੀਤਾ ਇਹਨਾਂ ਨੇ, ਬਹੁਤ ਬਹੁਤ ਧੰਨਵਾਦ ਆ। ਅਤੇ ਮੈਂ ਇਹਨਾਂ ਨੂੰ ਵਾਅਦਾ ਕਰਦਾ ਕਿ ਮੈਂ ਅੱਗੇ ਵੀ ਇੱਦਾਂ ਹੀ ਮੈਡਲ ਲੈ ਕੇ ਆਵਾਂਗਾ ਅਤੇ ਆਪਣੇ ਪਿੰਡ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਾਂਗਾ। ਅਤੇ ਏਸ਼ੀਆ ਕੱਪ ਜਿੱਤ ਕੇ ਆਇਆ ਜੀ ਓਮਾਨ 'ਚ, ਜੂਨੀਅਰ ਏਸ਼ੀਆ ਕੱਪ ਜਿੱਤ ਕੇ ਆਇਆ ਓਮਾਨ 'ਚ, ਮਸਕਤ ਵਿੱਚ ਹੋਇਆ ਸੀ। ਸਾਡਾ ਫਾਈਨਲ ਮੈਚ ਪਾਕਿਸਤਾਨ ਨਾਲ ਸੀ ਅਤੇ ਬਹੁਤ ਟਫ ਮੈਚ ਸੀ, ਪਰ ਆਪਾਂ ਪੂਰੀ ਫਾਈਟ ਦਿੱਤੀ, ਪੰਜ ਤਿੰਨ ਜਿੱਤੇ। ਮੈਂ ਗੋਲਕੀਪਰ ਹਾਂ ਜੀ ਅਤੇ ਆਪਣਾ ਮੈਂ ਪੂਰਾ ਬੈਸਟ ਦਿੱਤਾ ਆਪਣਾ। ਸਾਡੀ ਇੱਕ ਟੀਮ ਹੈ, ਟੀਮ ਗੇਮ ਹੈ ਅਤੇ ਸਾਰਿਆਂ ਨੇ ਆਪਣਾ ਬੈਸਟ ਦੇ ਕੇ ਅਤੇ ਆਪਾਂ ਅੱਜ ਇਹ ਮੈਡਲ ਜਿੱਤੇ ਆ। ਮੇਰੇ ਆਪਣਾ ਇਕੱਲੇ ਦਾ ਰੋਲ ਮਾਡਲ ਨਹੀਂ, ਪੂਰੀ ਟੀਮ ਹੈ, ਵਿਦ ਕੋਚ ਹੈ, ਫਿਜ਼ੋ ਵਾਲੇ ਆ ਸਭ, ਉਹਨਾਂ ਦਾ ਉਹਨਾਂ ਨੇ ਮਨ ਜਿਹੜਾ ਸਾਨੂੰ ਚੀਜ਼ ਸਿਖਾਈ ਹੈ, ਉਹ 'ਤੇ ਆਪਾਂ ਕੰਮ ਕੀਤਾ। ਮੈਂ ਕਹਿੰਦਾ ਜੀ ਪਿੰਡ 'ਚ ਇੱਕ ਗਰਾਊਂਡ ਬਣੇ ਜੀ, ਜਿਹੜੀ ਨਹੀਂ ਸਾਡੇ ਪਿੰਡ 'ਚ, ਸਭ ਤੋਂ ਜਿਹੜੀ ਗਲਤ ਗੱਲ ਹੈ। ਉਹ ਤੋਂ ਬਾਅਦ ਨਸ਼ੇ ਆ ਜਿਹੜੇ ਆ ਉਹ ਬੰਦ ਹੋਣ ਬਿਲਕੁਲ ਹੀ, ਉਹ ਛੱਡ ਕੇ ਅਤੇ ਇਹ ਚੀਜ਼ 'ਤੇ ਗੇਮ ਨਾਲ ਜੁੜਨ, ਆਪਣਾ ਵਧੀਆ ਹੋਰ ਕਰਨ ਅਤੇ ਮੇਰੇ ਤੋਂ ਵੀ ਉੱਪਰ ਆਉਣ। ਦੋ ਘੰਟੇ ਸਵੇਰੇ, ਤਿੰਨ ਘੰਟੇ ਸ਼ਾਮ ਨੂੰ ਪ੍ਰੈਕਟਿਸ ਕਰਦੇ ਹਾਂ, ਪੰਜ ਘੰਟੇ ਪੂਰੇ।
ਨਵੇਂ ਖਿਡਾਰੀਆਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹੀ ਕਹਿੰਦਾ ਕਿ ਵਧੀਆ ਆਪਣਾ ਮਿਹਨਤ ਕਰੋ, ਆਪਣੀ ਜਿਹੜੀ ਚੀਜ਼ ਆਪਣੀ ਗੇਮ ਲਈ ਟਾਈਮ ਕੱਢੋ, ਸਵੇਰੇ ਉੱਠੋ, ਵਧੀਆ ਆਪਣਾ ਖੇਡੋ ਅਤੇ ਨਸ਼ਿਆਂ ਤੋਂ ਦੂਰ।
ਬਹੁਤ ਮਾਣ ਕੀਤਾ ਸਾਡਾ, ਬਹੁਤ ਠੀਕ ਹੈ, ਸਿਰ ਉੱਚਾ ਕੀਤਾ। ਸਾਨੂੰ ਬਹੁਤ ਬਹੁਤ ਮਾਣ ਹੈ ਇਸ ਬੱਚੇ 'ਤੇ। ਇਹਨੇ ਸਾਡੇ ਨਾਲ ਨਾਲ ਸਾਡੇ ਪਿੰਡ ਦਾ ਵੀ ਬਹੁਤ ਮਾਣ ਕੀਤਾ। ਸਾਨੂੰ ਗਰਵ ਹੈ। ਅਸੀਂ ਕਹਿੰਦੇ ਹਰ ਘਰ 'ਚ ਇੱਦਾਂ ਦਾ ਬੱਚੇ ਪੈਦਾ ਹੋਣ ਔਰ ਪਿੰਡ ਦਾ ਅਤੇ ਦੇਸ਼ ਦਾ ਅਤੇ ਆਪਣੇ ਪ੍ਰਾਂਤ ਦਾ, ਆਪਣੇ ਆਲੇ ਦੁਆਲੇ ਦਾ, ਸਾਰੇ ਦਾ ਨਾਮ।
ਪ੍ਰਿੰਸਦੀਪ ਸਿੰਘ ਮੇਰੇ ਬ੍ਰਦਰ ਹੈ ਤੇ ਇਹ ਸ਼ੁਰੂ ਤੋਂ ਚਾਹੁੰਦੇ ਸੀ ਕਿ ਮੈਂ ਕੁਛ ਵੱਡਾ ਕਰਾਂ ਤੇ ਅੱਜ ਇਹ ਬਹੁਤ ਕੁਛ ਬਹੁਤ ਵੱਡਾ ਕੁਛ ਕਰਕੇ ਆਏ ਹੈ। ਇਹ ਏਸ਼ੀਆ ਕੱਪ ਜੂਨੀਅਰ ਖੇਲਣ ਗਏ ਸੀ ਓਮਾਨ ਵਿੱਚ, ਮਸਕਟ ਵਿੱਚ, ਤੇ ਅੱਜ ਉਹ ਇਹ ਗੋਲਡ ਮੈਡਲ ਲੈ ਕੇ ਆਏ ਹੈ। ਇਹ ਇਹਨਾਂ ਨੇ ਸਾਡੀ ਪੂਰੀ ਫੈਮਿਲੀ ਦਾ ਨਾਮ ਰੋਸ਼ਨ ਕੀਤਾ, ਸਾਡੇ ਪੂਰੇ ਪਿੰਡ ਦਾ ਨਾਮ ਰੋਸ਼ਨ ਕੀਤਾ ਤੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਤੇ ਪੂਰੇ ਭਾਰਤ ਦਾ ਵੀ ਨਾਮ ਰੋਸ਼ਨ ਕੀਤਾ। ਅਸੀਂ ਚਾਹੁੰਦੇ ਹਾਂ ਕਿ ਅੱਗੇ ਵੀ ਅੱਗੇ ਵੀ ਸਾਡੇ ਭਈਆ ਇੱਦਾਂ ਹੀ ਅੱਗੇ ਜਾਣ ਤੇ ਗੋਲਡ ਮੈਡਲ ਲੈ।
ਕੀ ਹੈ, ਮੇਰਾ ਬੱਚਾ ਅੱਜ ਨਾਮ ਜਿੱਤ ਕੇ ਆਇਆ, ਏਸ਼ੀਆ ਜੂਨੀਅਰ ਕੱਪ ਜਿੱਤ ਕੇ ਆਇਆ ਓਮਾਨ ਵਿੱਚੋਂ। ਅਤੇ ਮੈਂ ਚਾਹੀਏ ਚਾਹੁੰਦੀ ਸੀ ਮੈਂ ਆਪਣੇ ਬੱਚੇ ਦੇ ਨਾਂ 'ਤੇ ਅਸੀਂ ਜਾਣੀਏ ਅਤੇ ਮੇਰੇ ਦੇਸ਼ ਦੇਸ਼ ਦਾ ਨਾਂ ਰੋਸ਼ਨ ਕਰੇ ਔਰ ਪਿੰਡ ਦਾ ਨਾਂ ਰੋਸ਼ਨ ਕਰੇ।